ਦੀ khalsa ਫੂਡ ਟਾਊਨ ਦੀ ਇੱਕ ਰੇਹੜੀ ਲੱਗੀ ਹੋਈ ਹੈ ਤੇ ਦੂਜੇ ਪਾਸੇ ਮੈਂ ਦਿਖਾਉਣਾ ਚਾਹੂੰਗਾ, ਤੁਸੀਂ ਆਪ ਹੀ ਸਮਝ ਜਾਓ। ਹੁਣ ਫਰਕ ਦੱਸਿਓ ਮੈਨੂੰ, ਵੀਡੀਓ ਵਿੱਚ ਇੱਧਰ ਵੀ ਦਿਖਾਇਆ ਜਾਵੇ ਵੀ ਦੋਹਾਂ ਵਿੱਚ ਫਰਕ ਕੀ ਹੈ।
ਕਹਿੰਦੇ ਨੇ ਟੋਪੀਆਂ ਸ਼ਰਿਆਂ ਵਿਕਣ ਲਾਈਆਂ ਹੋਈਆਂ ਇੱਥੇ, ਖਿਡੌਣੇ ਆ, ਪੀਪਣੀਆਂ। ਦੱਸੋ, ਇੱਥੇ ਖੁਸ਼ੀ ਦਾ ਮੇਲਾ, ਇਹਦੀ ਬੁੜੀ ਦਾ ਵਿਆਹ ਚੱਲਦਾ ਉਰੇ ਬਈ ਇਹਨੇ ਪੀਪਣੀਆਂ ਲਾਈਆਂ ਹੋਈਆਂ ਨੇ। ਸ਼ਹੀਦੀ ਦਿਹਾੜੇ ਚੱਲਦੇ ਆ, ਜੇ ਤੁਹਾਡਾ ਕੋਈ ਬੱਚਾ ਮਰੇ ਤੁਸੀਂ ਪੀਪਣੀਆਂ ਵੇਚੋਗੇ? ਇੱਥੇ ਸ਼ਹੀਦੀ ਦਿਹਾੜੇ ਚੱਲਦੇ।
ਐਸਜੀਪੀਸੀ ਦੇ ਅੰਦਰ ਹੈ, ਐਸਜੀਪੀਸੀ ਕਹਿੰਦੇ ਨੇ ਸੋਚਦੀ ਇਸ
ਐਜੀਪੀਸੀ ਦਾ ਪੈਸੇ ਤੱਕ ਮਤਲਬ ਆ, ਇਹਨਾਂ ਤੋਂ ਪੈਸੇ ਲੈ ਲੈਣੇ ਉਹਨਾਂ ਨੇ ਸ਼ਾਮ ਨੂੰ ਵੀ ਹਾਂ ਤੁਸੀਂ ਖੜੇ ਸੀ, ਇੰਨੇ ਇੰਨੇ ਪੈਸੇ ਦੇ ਦਿਓ। ਉਹਨਾਂ ਨੂੰ ਕੀ ਚੱਕਰ ਆ? ਉਹਨਾਂ ਨੇ ਨੰਗੇ ਪੈਰੀ ਖੜ ਕੇ ਆਪਣੀ ਕਿਰਤ ਕਰਨ ਲੱਗੇ ਹੋਏ ਆ, ਜਿੱਥੇ ਤੱਕ ਦੀ ਮਰਿਆਦਾ ਦੇਖੋ। ਨਹੀਂ ਤਾਂ ਹਨਾ ਆਪਾਂ ਰਸੋਈ 'ਚ ਬੂਟ ਜੁੱਤੀਆਂ ਪਾ ਕੇ ਜਾਂਦੇ ਨਹੀਂ ਹੈਗੇ। ਦੇਖੋ, ਆਪਣੀ ਕਿਰਤ ਤੇ ਨੰਗੇ ਪੈਰੀ ਖੜੇ ਨੇ ਤੇ ਆਪਣੇ ਪੰਜਾਬੀਆਂ ਨੂੰ ਵੀ ਸਹਿਯੋਗ ਦੇਣ। ਤੇ ਆ ਤੁਸੀਂ ਇੱਕ ਗੱਲ ਹੋਰ ਦੇਖੋ, ਇੱਕ ਆ ਇੱਧਰ ਲੱਗੀ ਹੋਈ ਆ ਦੁਕਾਨ, ਆ ਦਿਖਾਇਓ, ਠੀਕ ਆ, ਕੋਈ ਜਗ੍ਹਾ ਨਹੀਂ ਲੰਘਣ ਨੂੰ। ਇੱਕ ਆਹ ਬਈਏ ਨੇ ਲਾਈ ਹੋਈ ਆ ਰੇਹੜੀ ਆਪਦੀ, ਇਹ ਜਮਾਂ ਹੀ ਉਰੇ ਉੱਪਰ ਚਾੜ ਕੇ ਲਾਈ ਹੋਈ ਸੀ, ਨਾ ਉੱਧਰ ਦੀ ਕੋਈ ਰਸਤਾ ਸੀ, ਨਾ ਇੱਧਰ ਦੀ ਕੋਈ ਰਸਤਾ ਸੀਗਾ।
ਵੀ ਗਾਹਕ ਜਾਊ ਕਿੱਥੋਂ?
ਗਾਹਕ ਜਾਊ ਕਿੱਥੋਂ? ਤੇ ਅਸੀਂ ਜਦੋਂ ਇਹਨੂੰ ਕਿਹਾ ਬਈ ਤੂੰ ਰੇਹੜੀ ਥੋੜੀ ਜਿਹੀ ਉੱਧਰ ਨੂੰ ਕਰ ਬਈ ਹਨਾ, ਇਹਨਾਂ ਦੇ ਕੋਈ ਗਾਹਕ ਨਹੀਂ ਹੈਗੇ, ਸਾਡੇ ਨਾਲ ਆਕੜਨ ਲੱਗ ਗਿਆ। ਕਹਿੰਦਾ ਮੈਂ ਨਹੀਂ ਕਰਨਾ, ਮੈਂ ਪਹਿਲਾਂ ਖੜਾ ਸੀ, ਆਇਆ ਸਾਡੇ ਪੰਜਾਬ।
ਕਹਿੰਦਾ ਪੁਲਿਸ ਵਾਲੇ ਵੀ ਬੁਲਾ ਲਿਆ ਤਾਂ ਹੁਣ।
ਹਾਂ, ਮੈਂ ਤੁਹਾਨੂੰ ਦੱਸਦਾ। ਤੇ ਅਸੀਂ ਇਹਨੂੰ ਜਦੋਂ ਕਿਹਾ, ਥੋੜ੍ਹਾ ਜਿਹਾ ਪਿਆਰ ਨਾਲ ਸਮਝਾਇਆ, ਨਹੀਂ ਮੰਨਿਆ। ਅਸੀਂ ਘੂਰ ਕੇ ਕਿਹਾ, ਇਹ ਸਾਡੇ ਨਾਲ ਆਕੜੇ ਜਾ ਕੇ ਪੁਲਿਸ ਨੂੰ ਬੁਲਾ ਲਿਆਇਆ। ਕਹਿੰਦਾ ਮੈਂ ਤਾਂ ਪਹਿਲਾਂ ਮੈਂ ਤਾਂ ਆਈਂ ਖੜੂ, ਮੈਂ ਨਹੀਂ ਕਰਨੀ। ਦੇਖੋ, ਸਾਡੇ ਪੰਜਾਬ 'ਚ ਆ ਕੇ ਦੋ ਕੌੜੀ ਦੇ ਭਈਏ ਸਾਡੇ ਤੇ ਹੀ ਰੋਹ ਮਾਰਦੇ ਨੇ। ਫਿਰ ਜੇ ਅਸੀਂ ਇਹਨਾਂ ਦੀ ਛਿੱਤਰ ਪਰੇਡ ਕਰੀਏ, ਫਿਰ ਸਾਡੇ ਪੰਜਾਬੀ ਕਹਿੰਦੇ ਨੇ ਤੁਸੀਂ ਗਰੀਬ ਕੁੱਟਤਾ। ਕਿੱਥੋਂ ਗਰੀਬ, ਆਕੜ ਤਾਂ ਇੰਨੀ ਚੱਕੀ ਫਿਰਦੇ ਆ।
ਜੇ ਘਰ ਦੇ ਸਾਥ ਦੇਣ ਔਰ ਨਾਲ ਦੀ ਨਾਲ ਜਦੋਂ ਅਸੀਂ ਕੰਮ ਸ਼ੁਰੂ ਕਰਤਾ, ਸਾਡੇ ਨਾਲ ਆ ਕੇ ਖੜਨ ਸਾਡੇ ਵੀਰ, ਤਾਂ ਹੀ ਤੁਸੀਂ ਸਮਝ ਸਕਦੇ ਹੋ ਵੀ ਹਾਂ, ਤਾਂ ਹੀ ਇੱਕ ਵੀਰ ਦੀ ਦੂਸਰੇ ਵੀਰ ਨਾਲ ਸਾਥ ਹੋ ਸਕਦਾ।
ਹਾਂਜੀ, ਜਿਹਦਾ
ਉਹਨੂੰ ਰੋਜ਼ਗਾਰ ਨਹੀਂ ਕਰਨ ਦੇਣਾ, ਆਪਦਿਆਂ ਦਾ ਸੋਚਦੇ ਆ। ਕਹਿੰਦਾ ਉਹਦਾ ਨਹੀਂ ਵਿਕਣਾ, ਉਹ ਬੈਠਾ ਇੱਕ ਹੋਰ ਉਹਦਾ। ਇਹਨੇ ਸੋਚਿਆ ਇਹਨਾਂ ਬਾਰੇ ਜੈਲਸ ਕਰਦੇ ਨੇ। ਇਹਨੇ ਉਰੇ ਹਾਲਾਤ ਤੁਹਾਨੂੰ ਪਤਾ ਹੀ ਆ, ਪੰਜਾਬੀਆਂ ਦੇ ਜ਼ਮੀਰ ਮਰੇ ਹੋਏ ਆ। ਫੇਰ ਪੰਜਾਬੀ ਪੰਜਾਬੀ ਨੂੰ ਕਹਿੰਦਾ ਵਾ ਵੀ ਤੁਸੀਂ ਕੰਮ ਨਹੀਂ ਕਰਕੇ ਰਾਜੀ ਪੰਜਾਬੀ ਆ। ਹੁਣ ਗੁਰਸਿੱਖ ਵੀਰ ਤੇ ਭੈਣ ਕੰਮ ਕਰਦੇ, ਆਪਦਾ ਰੋਜ਼ਗਾਰ ਕਰਦੇ ਆ। ਦੇਖੋ, ਰੇਹੜੀ ਖਾਲੀ ਪਈ ਆ ਇਹਨਾਂ ਦੀ, ਕੋਈ ਰੇਹੜੀ ਤੇ ਨਹੀਂ ਹੈਗਾ। ਤੇ ਬਾਕੀ ਤੁਸੀਂ ਪ੍ਰਵਾਸੀਆਂ ਦੀ ਭਈਆਂ ਦੀਆਂ ਰੇਹੜੀਆਂ ਦੇਖ ਲਓ, ਭਰੀਆਂ ਹੋਈਆਂ ਨੇ। ਲੋਕ ਆਪਣੇ ਪੰਜਾਬੀ ਪੱਗਾਂ ਸਿਰ 'ਚ ਫਸਾ ਕੇ, ਆਪਣਾ ਜ਼ਮੀਰ ਮਾਰ ਕੇ ਭਈਆਂ ਦਾ ਗੰਦ ਖਾਣ ਤਾਂ ਜਾਂਦੇ ਆ, ਸਾਫ ਸੁਥਰੀ ਪੰਜਾਬੀ ਦੀ ਚੀਜ਼ ਨਹੀਂ ਖਾਣ ਜਾਣਾ। ਤੇ ਇੱਕ ਗੱਲ ਹੋਰ ਆ, ਤੁਸੀਂ
ਬਾਈ ਨੇ ਇੱਕ ਬੜੀ ਸੋਹਣੀ ਗੱਲ ਕਹੀ, ਕਹਿੰਦਾ ਅਸੀਂ ਜਿਹੜਾ ਤਵੇ ਵਾਲਾ ਬਰਗਰ ਹੈ ਲੋਕ 40 ਦਿੰਦੇ ਨੇ, ਅਸੀਂ 25 ਦਾ ਲਾਇਆ ਹੋਇਆ, ਅੱਧ ਤੋਂ ਵੀ ਅੱਧ ਰੇਟ ਤੋਂ ਥੱਲੇ ਦਾ।
ਭਾਈ ਲੋਕਾਂ ਨੂੰ ਨਾ ਪੈਸਿਆਂ ਤੱਕ, ਜਿਹੜੇ ਪੰਜਾਬੀ ਨੇ ਨਾ, ਇਹ ਇੰਨੀ ਹਨਾ ਆਪਣੇ ਪੰਜਾਬੀ ਨਾਲ ਹੀ ਇੰਨੀ ਜੈਲਸ ਕਰਦੇ, ਇਹਨਾਂ ਨੂੰ ਰੇਟ ਤਾਂ ਕੋਈ ਗਲਤ ਨਹੀਂ। ਇਹੀ ਬਰਗਰ ਚਾਹੇ ਭਈਆ 100 ਦਾ ਦੇ ਦੇਵੇ, ਇਹਨਾਂ ਨੇ ਉਹ ਵੀ ਖਾਣਾ ਪੰਜਾਬੀਆਂ ਨੇ। ਬਸ ਇਹਨਾਂ ਨੂੰ ਆਏ ਆ ਵੀ ਪੰਜਾਬੀ ਨਾ ਉੱਪਰ ਉੱਠ ਖੜੇ, ਆਪਾਂ ਪੰਜਾਬੀ ਤੋਂ ਚੀਜ਼ ਨਹੀਂ ਖਾਣੀ, ਅਸੀਂ ਗੰਦ ਖਾਣਾ ਵਾ। ਜਿਹਨੂੰ ਗੰਦ ਖਾਣ ਦੀ ਆਦਤ ਪੈ ਜਾਵੇ, ਉਹਨੂੰ ਜਿੰਨੀ ਮਰਜ਼ੀ ਸਫਾਈ ਵਾਲੀ ਚੀਜ਼ ਦੇ ਦਿਓ, ਉਹਨੇ ਗੰਦ ਤੇ ਹੀ ਡਿੱਗਣਾ ਜਾ ਕੇ।
ਝੰਜੇੜੀ ਪਿੰਡ ਦੇ ਵਿੱਚ ਰੇਹੜੀ ਲਾਉਂਦੇ ਹੋ, ਉੱਥੇ ਸਪੋਰਟ ਹੈ ਆਪਣੇ ਪਿੰਡ ਵਾਲਿਆਂ ਦੀ ਜਾਂ ਇਲਾਕਾ ਨਿਵਾਸੀਆਂ ਦੀ?
ਪਿੰਡ ਵਾਲੇ ਦੇ ਹੈਗੇ, ਲੇਕਿਨ ਹਲੇ ਘੱਟ ਹੈ ਕਾਫੀ।
ਘੱਟ ਹੈ।
ਹਾਂਜੀ, ਕਾਫੀ ਘੱਟ ਹੈ ਹਲੇ।
ਹਾਂ,
ਹਾਂਜੀ।
ਤੇ ਜਿੰਨਾ ਆਪਾਂ ਨੂੰ ਚਾਹੀਦਾ ਰੋਡ ਚੱਲਦਾ ਪਿਆ ਲਾਂਡਰਾ ਰੋਡ, ਸਰਹੰਦ ਰੋਡ ਨਾਲ ਆਪਾਂ ਖੜਦੇ ਆ, ਜਿੰਨਾ ਉਹ ਰੋਡ ਚੱਲਦਾ ਉਨੀ ਸਪੋਰਟ ਮਿਲੀ ਨਹੀਂ ਹਲੇ।
ਤੇ ਬਾਈ ਮੋਰਿੰਡਾ ਸ਼ਹਿਰ ਦੇ ਵਿੱਚ ਪਹੁੰਚੇ ਆ ਜੀ, ਅੱਜ ਸੰਗਰਾਂਦ ਦਾ ਦਿਹਾੜਾ ਤੇ ਇੱਕ ਪੋਹ ਹੈ ਤੇ ਇੱਕ ਤਸਵੀਰ ਇੱਥੇ ਦਿਖਾਉਣੇ ਆ। ਅੱਜ ਦੂਸਰਾ ਦਿਨ ਹੈ, ਵਿਚਾਰ ਦਾ ਦਿਨ ਹੈ ਸਭਾ ਦਾ। ਤੇ ਸਾਹਮਣੇ ਸਿੰਘ ਦੇਖ ਸਕਦੇ ਹੋ, ਇਹਨਾਂ ਦੀ khalsa ਫੂਡ ਟਾਊਨ ਦੀ ਇੱਕ ਰੇਹੜੀ ਲੱਗੀ ਹੋਈ ਹੈ। ਤੇ ਦੂਜੇ ਪਾਸੇ ਮੈਂ ਦਿਖਾਉਣਾ ਚਾਹੂੰਗਾ, ਤੁਸੀਂ ਆਪ ਹੀ ਸਮਝ ਜਾਓ। ਹੁਣ ਫਰਕ ਦੱਸਿਓ ਮੈਨੂੰ ਵੀਡੀਓ ਵਿੱਚ, ਇੱਧਰ ਵੀ ਦਿਖਾਇਆ ਜਾਵੇ ਵੀ ਦੋਹਾਂ ਵਿੱਚ ਫਰਕ ਕੀ ਹੈ। ਮੋਰਿੰਡਾ ਸ਼ਹਿਰ ਦੇ ਵਿੱਚ ਪਹੁੰਚੇ ਆ ਜੀ, ਅੱਜ ਸੰਗਰਾਂਦ ਦਾ ਦਿਹਾੜਾ ਤੇ ਇੱਕ ਪੋਹ ਹੈ ਤੇ ਇੱਕ ਤਸਵੀਰ ਇੱਥੇ ਦਿਖਾਉਣੇ ਆ। ਅੱਜ ਦੂਸਰਾ ਦਿਨ ਹੈ, ਵਿਚਾਰ ਦਾ ਦਿਨ ਹੈ ਸਭਾ ਦਾ। ਤੇ ਸਾਹਮਣੇ ਸਿੰਘ ਦੇਖ ਸਕਦੇ ਹੋ, ਇਹਨਾਂ ਦੀ khalsa ਫੂਡ ਟਾਊਨ ਦੀ ਇੱਕ ਰੇਹੜੀ ਲੱਗੀ ਹੋਈ ਹੈ। ਤੇ ਦੂਜੇ ਪਾਸੇ ਮੈਂ ਦਿਖਾਉਣਾ ਚਾਹੂੰਗਾ, ਤੁਸੀਂ ਆਪ ਹੀ ਸਮਝ ਜਾਓ। ਹੁਣ ਫਰਕ ਦੱਸਿਓ ਮੈਨੂੰ ਵੀਡੀਓ ਵਿੱਚ, ਇੱਧਰ ਵੀ ਦਿਖਾਇਆ ਜਾਵੇ ਵੀ ਦੋਹਾਂ ਵਿੱਚ ਫਰਕ ਕੀ ਹੈ। ਇੱਧਰ ਦੇਖ ਸਕਦੇ ਹੋ ਵੀ ਇੱਕ ਦੋ ਜਿਹੜੇ ਗਾਹਕ ਨੇ ਖੜੇ, ਉਧਰ ਘੱਟੋ ਘੱਟ ਜ਼ਿਆਦਾ ਗਾਹਕ ਖੜੇ ਨੇ। ਤੇ ਤੁਹਾਨੂੰ ਪਤਾ ਹੀ ਹੈ ਹੁਣ ਜਿਹੜਾ ਅੱਜ ਕੱਲ੍ਹ ਮੁੱਦਾ ਚੱਲ ਰਿਹਾ ਵੀ ਫਿਰ ਕਹਿੰਦੇ ਨੇ ਵੀ ਪੰਜਾਬੀ ਕੰਮ ਨਹੀਂ ਕਰਦੇ ਤੇ ਜਿਹੜੇ ਆਪਣੇ ਗੁਰਸਿੱਖ ਵੀਰ ਨੇ, ਭੈਣਾਂ ਨੇ ਕੰਮ ਨਹੀਂ ਕਰਦੀਆਂ। ਤੇ ਉਸ ਨੂੰ ਲੈ ਕੇ ਭੈਣ ਹੁਣ ਸਾਡਾ ਮੌਜੂਦ ਹੈ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਕਿ ਕਿਹੜਾ ਪਿੰਡ ਹੈ ਜੀ ਆਪਣਾ?
ਸਾਡਾ ਪਿੰਡ ਝੰਜੇੜੀ ਹੈ ਜੀ।
ਜਿਹੜੀ ਹੈ, ਠੀਕ ਹੈ ਜੀ।
ਹਾਂਜੀ,
ਤੇ ਹੁਣ ਅੱਜ ਇੱਥੇ ਕਿੰਨੇ ਦਿਨ ਹੋ ਗਏ ਇੱਥੇ ਸਟਾਲ ਆ ਰਹੇ ਹੋ?
ਅੱਜ ਪਹਿਲਾ ਦਿਨ ਹੀ ਹੈ ਜੀ।
ਅੱਛਾ, ਪਹਿਲਾ ਦਿਨ ਹੈ।
ਹਾਂਜੀ ਹਾਂ।
ਤੇ ਠੀਕ ਹੈ, ਹੁਣ ਜਿੱਦਾਂ ਆਪਾਂ ਅੱਜ ਕੱਲ੍ਹ ਦੇਖਦੇ ਹਾਂ ਵੀ ਜਿੱਦਾਂ ਆਪਾਂ ਕਹਿੰਦੇ ਨੇ ਵੀ ਪੰਜਾਬੀ ਕੰਮ ਨਹੀਂ ਕਰਦੇ, ਫਾਸਟ ਫੂਡ ਦੀ ਰੇਹੜੀ ਲਾਉਂਦੇ, ਕੋਈ ਚੱਕਰ?
ਸਰ ਦੇਖੋ, ਕੰਮ ਪਹਿਲਾਂ ਤਾਂ ਨਾ ਜਿਹੜੇ ਨਿਕਲਣ ਲੱਗੇ ਆ, ਪਹਿਲਾਂ ਤਾਂ ਉਹਨਾਂ ਦੇ ਘਰ ਦੇ ਸਾਥ ਨਹੀਂ ਦਿੰਦੇ ਹੈਗੇ।
ਹੂੰ ਹੂੰ
ਸਾਰਿਆਂ ਨਾਲੋਂ ਪਹਿਲੀ ਗੱਲ ਤਾਂ ਆਹ ਏ, ਕਹਿੰਦੇ ਤੁਸੀਂ ਕਿਆ bahiya ਵਾਲਾ ਕੰਮ ਫੜਿਆ ਆ।
ਹਾਂਜੀ, ਹਾਂ,
ਆਪਣੇ ਕੰਮ 'ਚ ਕੋਈ ਸ਼ਰਮ ਨਹੀਂ ਹੁੰਦੀ ਹੈਗੀ, ਕਿਰਤ ਹੈ ਆਪਣੀ, ਜੋ ਕੁਛ ਮਰਜ਼ੀ ਕਰਕੇ ਕਰੋ।
ਨਹੀਂ ਕਿਰਤ ਹੈ। ਹਾਂ, ਹੂੰ
ਅਸੀਂ ਕਿਸੇ ਦੇ ਗੁਲਾਮ ਤਾਂ ਨਹੀਂ ਹੈਗੇ, ਸਾਡੀ ਆਪਣੀ ਮਰਜ਼ੀ, ਅਸੀਂ ਚਾਹੇ ਆਪਣੀ ਰੇਹੜੀ ਖੋਲੀਏ, ਚਾਹੇ ਫਾਸਟ ਫੂਡ ਦਾ ਕੰਮ ਕਰੀਏ, ਚਾਹੇ ਜੋ ਕੁਛ ਮਰਜ਼ੀ ਕਰੀਏ, ਬਟ ਉਹ ਸਾਡੀ ਮਰਜ਼ੀ ਹੈ ਨਾ।
ਹੂੰ ਹੂੰ
ਜੇ ਘਰ ਦੇ ਸਾਥ ਦੇਣ ਔਰ ਨਾਲ ਦੀ ਨਾਲ ਜਦੋਂ ਅਸੀਂ ਕੰਮ ਸ਼ੁਰੂ ਕਰਤਾ, ਸਾਡੇ ਨਾਲ ਆ ਕੇ ਖੜਨ ਸਾਡੇ ਵੀਰ, ਤਾਂ ਹੀ ਤੁਸੀਂ ਸਮਝ ਸਕਦੇ ਹੋ ਵੀ ਹਾਂ, ਤਾਂ ਹੀ ਇੱਕ ਵੀਰ ਦੀ ਦੂਸਰੇ ਵੀਰ ਨਾਲ ਸਾਥ ਹੋ ਸਕਦਾ।
ਹਾਂਜੀ, ਹੂੰ। ਹੁਣ ਜਿੱਦਾਂ ਪਹਿਲੇ ਪਾਤਸ਼ਾਹ ਗੁਰੂ ਨਾਨਕ ਦੇਵ ਜੀ ਨੇ ਕਿਹਾ ਵੰਡ ਛਕੋ, ਕਿਰਤ ਕਰੋ, ਨਾਮ ਜਪੋ, ਇਹ ਕਿਰਤ ਆ, ਆਪਾਂ ਸੱਚੀ ਸੁੱਚੀ ਕਿਰਤ ਕਰਨੀ ਹੈ, ਜਿੱਦਾਂ ਸਿੱਖਾਂ ਨੂੰ ਕਿਹਾ ਗਿਆ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਆਪਣੀ ਕਿਰਤ ਕਰ ਰਹੇ ਹਾਂ, ਆਪਣਾ ਨਾਮ ਜਪ ਰਹੇ ਹਾਂ ਤੇ ਵੰਡ ਕੇ ਤੁਹਾਨੂੰ ਸਾਰਿਆਂ ਨੂੰ, ਜਿਸ ਤਰ੍ਹਾਂ ਗੁਰੂ ਜੀ ਦਾ ਲੰਗਰ ਇੱਥੇ ਚੱਲ ਹੀ ਰਿਹਾ ਹੈ, ਨਾਲ ਦੀ ਨਾਲ ਆਪਣੀ ਕਿਰਤ ਦੇ ਵਿੱਚ ਤੋਂ ਨਾਲ ਦੇ ਨਾਲ ਪਾ ਵੀ।
ਹਾਂਜੀ, ਹੂੰ। ਸਪੋਰਟ ਪੰਜਾਬੀ ਦੀ ਸਪੋਰਟ ਮਿਲਦੀ ਹੈ ਇੱਥੇ ਆਣ ਕੇ? ਜਦੋਂ ਹੁਣ ਤੁਸੀਂ ਦੇਖਿਆ ਤਾਂ ਜਗ੍ਹਾ ਬੜੀ ਤੰਗ ਸੀ ਉਰੇ ਆਣ ਕੇ, ਜਦੋਂ ਪਹਿਲੇ ਇਸ ਅੰਦਰ ਬੜੇ
ਹਾਂਜੀ ਹਾਂਜੀ, ਜਗ੍ਹਾ ਬਹੁਤ ਤੰਗ ਸੀਗੀ, ਉਹ ਤੁਸੀਂ ਆ ਕੇ ਹੁਣ ਸੈੱਟ ਕਰਵਾਇਆ ਆ, ਬਟ ਹਜੇ ਸਵੇਰ ਤੋਂ ਸਾਡੇ ਕੋਲ ਸਿਰਫ 3-4 ਗਾਹਕ ਹੀ ਆਏ ਨੇ।
ਤਿੰਨ ਚਾਰ ਗਾਹਕ ਹੀ ਆਏ ਨੇ। ਜੇ ਆਪਾਂ ਦੂਜੇ ਪਾਸੇ ਗੱਲ ਕਰੀਏ, ਮੈਂ ਕਹਿੰਦਾ ਪੂਰਾ ਮੇਲਾ ਲੱਗਿਆ ਵਾ, ਪਰ ਕਿਤੇ ਨਾ ਕਿਤੇ ਸਾਰੇ ਪੰਜਾਬੀ ਨੇ ਜਿਹੜੇ ਆਪਣੇ ਨਤਮਸਤਕ ਹੋਣ ਜਾਂਦੇ ਨੇ ਸਥਾਨ ਦੇ ਉੱਪਰ, ਸਾਰੇ ਪੰਜਾਬੀ ਲੰਘ ਰਹੇ ਨੇ, ਪਰ ਕਿਤੇ ਨਾ ਕਿਤੇ ਸ਼ਰਮ ਨਹੀਂ ਹੈਗੀ।
ਹਾਂਜੀ ਨਹੀਂ ਨਹੀਂ, ਬਿਲਕੁਲ ਵੀ ਨਹੀਂ। ਕਿ ਹਾਂ ਤੁਸੀਂ ਆਪਣੇ ਭਾਈ, ਮਤਲਬ ਕਿ ਜਿਹੜੇ ਵੀਰ ਭਾਈ ਦੇ ਪੂਰਾ ਦਾ ਪੂਰਾ ਨਾਮ ਲਿਖਿਆ ਹੋਇਆ ਹੈ khalsa ਫਾਸਟ ਫੂਡ।
ਹਾਂ ਹਾਂਜੀ, ਤੇ ਆਪਣੇ
ਇਹ ਮੇਰੇ ਹਸਬੈਂਡ ਨੇ ਜੀ।
ਹਸਬੈਂਡ ਨੇ, ਠੀਕ ਹੈ,
ਹਾਂਜੀ, ਇਹਨਾਂ ਦੀ ਹੀ ਸ਼ੋਪ ਹੈ ਇਹ। ਮੈਂ ਜਿਵੇਂ ਕਦੇ ਹੈਲਪ ਕਰਾਉਣ ਆ ਜਾਂਦੀ ਹੈ ਕਦੇ ਕਦੇ।
ਹੈਲਪ ਕਰਾਉਂਦੇ ਹੋ। ਵੈਸੇ ਪੱਕੀ ਸ਼ੋਪ ਤੁਸੀਂ ਕਿੱਥੇ ਲਾਉਂਦੇ ਹੋ?
ਸਾਡੀ
ਹਾਂਜੀ ਬਾਈ, khalsa ਅੱਗੇ ਨੂੰ ਆਇਓ ਵੀਰ।
ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ,
ਤੇ ਆਪਣੀ ਜੋ ਪੱਕੀ ਸੋਭਾ ਪਿੰਡ ਝੰਜੇੜੀ ਤੇ ਨੇੜੇ ਗੁਰਦੁਆਰਾ ਸਾਹਿਬ ਦੇ ਕੋਲ ਆਪਣੇ ਰਹਿੰਦੀ ਹੈ।
ਠੀਕ ਹੈ,
ਸ਼ਾਮ 4 ਵਜੇ ਲੈ ਕੇ ਤੇ ਰਾਤ 9, 10, 11, ਕਿਵੇਂ 11 ਵੀ ਵੱਜ ਜਾਂਦੇ ਨੇ।
ਠੀਕ ਹੈ।
ਹਾਂਜੀ,
ਤੇ ਮਨ ਵਿੱਚ ਕਿੱਦਾਂ ਆਇਆ ਵੀ ਸ਼ਹੀਦੀ ਸਭਾਵਾਂ ਦੌਰਾਨ ਜਿਹੜੀ ਇਹ ਸੇਵਾ ਕੀਤੀ ਜਾਵੇ? ਅੱਗੇ ਨੂੰ ਹੋ ਜਾਓ ਵੀਰੇ।
ਕਿਉਂਕਿ ਆਪਾਂ ਅਕਸਰ ਦੇਖੇ ਜਾਂਦੇ ਨਾ ਕਿ ਜਦੋਂ ਮੇਲੇ ਲੱਗਦੇ ਨੇ, ਜ਼ਿਆਦਾ ਪ੍ਰਵਾਸੀ ਦੇਖੇ ਆਪਾਂ ਨਾ, ਚਲੋ ਉਹ ਵੀ ਚਲੋ ਕੰਮ ਕਰਦੇ ਪਏ ਨੇ।
ਹੂੰ ਹੂੰ
ਮੈਂ ਦੇਖਿਆ ਪੰਜਾਬੀ ਬੰਦੇ ਬਹੁਤ ਘੱਟ ਕੰਮ ਕਰਦੇ ਨੇ।
ਹੂੰ
ਇਸ ਚੀਜ਼ ਨੂੰ ਸੋਚਦੇ ਆਪਾਂ ਫਿਰ ਆਹ ਰੱਖਿਆ ਕਿ ਆਪਾਂ ਮੇਲਿਆਂ ਵਿੱਚ ਜਾਂ ਅੱਜ ਜਿੱਥੇ ਪ੍ਰਵਾਸੀ ਕੰਮ ਕਰਦੇ ਪਏ ਨੇ, ਆਪਾਂ ਪੰਜਾਬੀ ਵੀ ਕੰਮ ਕਰੀਏ ਨਾਲ ਨਾ।
ਤੁਸੀਂ ਸੋਚਿਆ ਵੀ ਤੁਸੀਂ ਪੰਜਾਬੀ ਹੋ, ਸਾਫ ਸੁਥਰਾ ਬਣਾ ਕੇ ਦਓਗੇ ਵੀ ਚੰਗੀ ਚੀਜ਼ ਹੋਊਗੀ ਤਾਂ ਕਿ ਲੋਕ ਚੰਗੀ ਚੀਜ਼ ਖਾਣਗੇ ਨਾ, ਆਪਣੇ ਪੰਜਾਬੀ ਤੱਕ ਚੰਗੀ ਚੀਜ਼ ਆਊਗੀ।
ਜੀ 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 ਜੀ।
ਹੂੰ
ਅਸੀਂ ਇਹ ਸੋਚਿਆ ਕਿ ਚਲੋ ਆਪਣੇ ਜਿਵੇਂ ਕਿ ਆਪਣੇ ਦੇਖਦੇ ਅੱਜ ਕੱਲ੍ਹ ਵੀਡੀਓ ਦੇਖਦੇ ਪਏ ਨਾ ਕਿ ਕਿਵੇਂ ਗੰਦ ਮੰਦ ਖਿਲਾਉਂਦੇ ਪਏ ਨੇ, ਆਪਾਂ ਸੋਚਦੇ ਕਿ ਸੰਗਤ ਨੇ ਆਉਣਾ, ਸੰਗਤ ਦੇ ਰੂਪ ਵਿੱਚ ਆਉਣਾ, ਆਪਾਂ ਸਹੀ ਚੀਜ਼ ਦਈਏ ਉਹਨਾਂ ਨੂੰ।
ਹਾਂ ਹਾਂ ਹਾਂਜੀ।
ਹਾਂਜੀ।
ਤੇ ਵੀਰ ਕਿਹੜੀ ਕਿਹੜੀ ਚੀਜ਼ ਤਿਆਰ ਕਰਦੇ ਹੋ, ਥੋੜਾ ਦੱਸਣਾ ਚਾਹੋਗੇ?
ਆਪਣੇ ਕੋਲ ਵੀਰੇ ਤਵੇ ਵਾਲਾ ਬਰਗਰ ਹੁੰਦਾ ਹੈ, ਬਿਨਾਂ ਆਇਲ ਤੋਂ ਹੁੰਦਾ ਹੈ, ਅਤੇ ਸਪਰਿੰਗ ਰੋਲ ਹੁੰਦੇ ਨੇ ਵੈਜੀਟੇਬਲ ਆਪਣੇ ਕੋਲ, ਅਤੇ ਮੋਮੋਸ ਹੁੰਦੇ ਨੇ ਵੈਜੀਟੇਬਲ ਆਪਣੇ ਕੋਲ, ਅਤੇ ਫਰੈਂਚ ਫਰਾਈ ਵੀ ਹੁੰਦਾ ਹੈ, ਛੋਲੇ ਟਿੱਕੀ ਹੁੰਦੀ ਹੈ, ਅਤੇ ਦਹੀਂ ਭੱਲੇ ਵਗੈਰਾ ਵੀ ਹੁੰਦੇ ਆਪਣੇ ਕੋਲ।
ਠੀਕ ਹੈ, ਹਾਂਜੀ। ਹੂੰ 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 ਜਿੱਥੇ ਆਪਣੇ ਝੰਜੇੜੀ ਪਿੰਡ ਦੇ ਵਿੱਚ ਰੇਹੜੀ ਲਾਉਂਦੇ ਹੋ, ਉੱਥੇ ਸਪੋਰਟ ਹੈ ਆਪਣੇ ਪਿੰਡ ਵਾਲਿਆਂ ਦੀ ਜਾਂ ਇਲਾਕਾ ਨਿਵਾਸੀਆਂ ਦੀ?
ਹਾਂਜੀ। ਪਿੰਡ ਵਾਲੇ ਦੇ ਹੈਗੇ ਲੇਕਿਨ ਹਲੇ ਘੱਟ ਹੈ ਕਾਫੀ।
ਘੱਟ ਹੈ।
ਹਾਂਜੀ, ਕਾਫੀ ਘੱਟ ਹੈ ਹਲੇ।
ਹਾਂ।
ਹਾਂਜੀ, ਅਤੇ ਜਿੰਨਾ ਆਪਾਂ ਨੂੰ ਚਾਹੀਦਾ ਰੋਡ ਚੱਲਦਾ ਪਿਆ, ਲਾਂਡਰਾ ਰੋਡ, ਸਰਹੰਦ ਰੋਡ ਨਾਲ ਆਪਾਂ ਖੜ੍ਹਦੇ ਹਾਂ, ਜਿੰਨਾ ਉਹ ਰੋਡ ਚੱਲਦਾ ਉਨੀ ਸਪੋਰਟ ਮਿਲੀ ਨਹੀਂ ਹਲੇ।
ਹੂੰ ਹੂੰ ਤੇ ਬਾਈ ਇੱਥੇ ਸਵੇਰੇ ਕਿੰਨੇ ਵਜੇ ਆਏ ਹੋ ਅੱਜ?
ਅਸੀਂ ਇੱਥੇ 9 ਵਜੇ ਆ ਗਏ ਸੀ। ਮੈਂ
ਅੱਛਾ, 9 ਵਜੇ। ਫਿਰ ਰੇਹੜੀ ਨੂੰ ਟੋਚਨ ਕਿਸ ਤਰ੍ਹਾਂ ਪਾ ਕੇ ਲੈ ਕੇ ਆਏ?
ਮੋਟਰਸਾਈਕਲ ਨਾਲ।
ਅੱਛਾ, ਮੋਟਰਸਾਈਕਲ ਦੇ ਨਾਲ।
ਹਾਂ, ਮੋਟਰਸਾਈਕਲ ਨਾਲ ਅਟੈਚ ਹੋ ਜਾਂਦੀ ਹੈ। ਆਪਾਂ
ਕਿੰਨੇ ਕੁ ਕਿਲੋਮੀਟਰ ਪੈ ਜਾਂਦਾ ਝੰਜੇੜੀ ਪਿੰਡ ਤੋਂ?
ਹੁਣ ਝੰਜੇੜੀ ਪਿੰਡ ਇੱਥੋਂ ਪੈ ਗਿਆ 40 ਕਿਲੋਮੀਟਰ ਪੈ ਗਿਆ।
ਇੰਨੀ ਦੂਰ ਤੋਂ ਆਏ ਹੋ ਵੀਰ?
ਹਾਂਜੀ, ਇੰਨੀ ਦੂਰ ਆ ਗਿਆ, 40 ਕਿਲੋਮੀਟਰ ਤੋਂ ਘੱਟੋ ਘੱਟ ਪੈ ਗਿਆ।
ਠੀਕ ਹੈ। ਹੂੰ ਤੇ ਪੰਜਾਬੀ ਨੂੰ ਕੀ ਕਹਿਣਾ ਚਾਹੋਗੇ ਜਿਹੜੇ ਇੱਥੋਂ ਲੱਗ ਰਹੇ ਨੇ?
ਹਾਂਜੀ, ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਕਿ ਇਹ ਤੁਸੀਂ ਦੇਖੋ ਜਿੱਥੇ ਬਾਕੀ ਪ੍ਰਵਾਸੀਆਂ ਕੋਲ ਵੀ ਖਾਂਦੇ ਪਏ, ਤੁਸੀਂ ਪੰਜਾਬੀ ਦੇ ਇੱਕ ਵਾਰ ਆ ਕੇ ਸਾਥ ਜ਼ਰੂਰ ਦਿਓ।
ਵੀ ਚੰਗੀ ਚੀਜ਼ ਜ਼ਰੂਰ ਖਾਓ।
ਹਾਂ, ਚੰਗੀ ਚੀਜ਼ ਜ਼ਰੂਰ ਖਾਓ ਆ ਕੇ ਨਾ ਇਹ ਚੀਜ਼।
ਹੂੰ ਕਿਉਂਕਿ ਕਈ ਵਾਰ ਪੰਜਾਬੀ ਥੱਲੇ ਕਮੈਂਟਾਂ ਦੇ ਵਿੱਚ ਲਿਖਦੇ ਨੇ ਵੀ ਇਹਨਾਂ ਦੀ ਚੰਗੀ ਚੀਜ਼ਾਂ ਨਹੀਂ ਹੁੰਦਾ, ਅਸੀਂ ਤਾਂ ਨਹੀਂ ਆਉਂਦੇ ਇੱਦਾਂ ਵੀ। ਕੋਈ ਜ਼ਰੂਰ ਆਉਂਗੇ ਤਾਂ ਹੀ ਪਤਾ ਲੱਗੂਗਾ, ਕਿਉਂਕਿ ਆਪਾਂ ਦੂਜੀ ਸਾਈਡ ਤੇ ਵੀ ਜਾਂਦੇ ਹੀ ਆ।
ਹਾਂਜੀ ਹਾਂਜੀ। ਤੇ ਆਪਾਂ ਜੋ ਬਰਗਰ ਜੋ ਤਵੇ ਵਾਲਾ ਰੱਖਿਆ, ਬਾਹਰ 40 ਕੇ ਦਿੰਦੇ ਨੇ, ਆਪਾਂ 25 ਰੁਪਏ ਰੇਟ ਰੱਖਿਆ ਹੋਇਆ ਇਹਦਾ।
ਅੱਛਾ, ਤੁਸੀਂ 25 ਦਿੰਦੇ ਹੋ।
25 ਰੱਖਿਆ ਕਿ ਘੱਟੋ ਘੱਟ 25 ਦਾ ਆ ਕੇ ਖਾਵੇ, ਕਿ 40 ਦਾ ਨਹੀਂ ਖਾ ਸਕਦੇ, 25 ਦਾ ਘੱਟੋ ਘੱਟ ਖਾਵੇ ਨਾ।
ਹੂੰ
ਇਹਦਾ ਰੇਟ ਬਾਹਰ ਜੇ ਮਾਰਕੀਟ ਕਰੀਏ 40 ਰੁਪਏ ਦਿੰਦੇ ਨੇ ਬਰਗਰ ਦਾ।
ਠੀਕ ਹੈ, ਠੀਕ ਹੈ। ਪਰਿਵਾਰ 'ਚ ਕੌਣ ਕੌਣ ਆ ਬਾਈ ਆਪਣੇ?
ਪਰਿਵਾਰ 'ਚ ਮੰਮੀ ਡੈਡੀ ਨੇ, ਬ੍ਰਦਰ ਹੈ ਅਤੇ ਸਿਸਟਰ ਅਤੇ ਵਾਈਫ ਨੇ।
ਹਾਂਜੀ, ਠੀਕ ਹੈ। ਸਾਰੇ ਕਿਰਤ ਕਰਦੇ ਨੇ?
ਹਾਂਜੀ, ਸਭ ਕਿਰਤ ਕਰਦੇ ਨੇ।
ਹੂੰ ਠੀਕ ਹੈ, ਠੀਕ ਹੈ।
ਹਾਂਜੀ,
ਤੇ ਅਖੀਰ ਵਿੱਚ ਕੀ ਸੁਨੇਹਾ ਦੇਣਾ ਚਾਹੋਗੇ?
ਇਹ ਸੁਨੇਹਾ ਦੇਵਾਂ ਕਿ ਜਿੱਥੇ ਆਪਾਂ ਹੁਣ ਦੇਖੋ ਸ਼ਹੀਦੀ ਜੋੜ ਮੇਲੇ ਚੱਲਦੇ ਪਏ ਨੇ ਨਾ, ਜਿੱਥੇ ਆਪਾਂ ਪ੍ਰਵਾਸੀਆਂ ਕੋਲੋਂ ਪਹਿਲਾਂ ਆਪਣਾ ਸਪੋਰਟ, ਮੈਂ ਆਪਣੇ ਪੰਜਾਬੀ ਬੰਦੇ ਕਰੀਏ ਨਾ, ਕਿ ਉਹਨਾਂ ਕੋਲ ਆਪਾਂ ਸਪੋਰਟ ਕਰੀਏ, ਉਹਨਾਂ ਕੋਲ ਪਹਿਲਾਂ ਖਾਈਏ ਆਪਾਂ ਨਾ ਜਾ ਕੇ ਇਹ ਚੀਜ਼।
ਹਾਂਜੀ। ਹੂੰ ਹੂੰ ਨਹੀਂ, ਬੜੀ ਖੁਸ਼ੀ ਹੁੰਦੀ ਆ। ਅਸੀਂ ਜਦੋਂ ਹੁਣ ਲੰਘੇ ਸੀ ਤਾਂ ਖੁਸ਼ੀ ਹੋਈ, ਭੈਣ ਦੇਖੇ ਤੋਂ ਤੁਹਾਡਾ ਮਤਲਬ ਕਿ ਦਰਸ਼ਨ ਹੋਏ ਆ ਨਾ, ਬਹੁਤ ਖੁਸ਼ੀ ਹੁੰਦੀ ਹੈ ਵੀ ਅੰਮ੍ਰਿਤਧਾਰੀ ਗੁਰਸਿੱਖ ਤੁਸੀਂ ਦਮਾਲਾ ਸਜਾਇਆ ਹੋਇਆ ਦੋਨਾਂ ਨੇ, ਹਸਬੈਂਡ ਵਾਈਫ ਨੂੰ ਕਿ ਇੱਥੇ ਕਿਰਤ ਕਰ ਰਹੇ ਹੋ, ਬਹੁਤ ਚੰਗੀ ਗੱਲ ਹੈ। ਪਰ ਕਿਤੇ ਨਾ ਕਿਤੇ ਪੰਜਾਬੀ ਨੂੰ ਵੀ ਚਾਹੀਦਾ। ਆਹ ਦੇਖ ਲਓ ਮੋਰਿੰਡੇ ਆਉਂਗੇ ਬਾਈ, ਹੋਰ ਵੀ ਸਭਾਵਾਂ ਦੇ ਦੌਰਾਨ ਜਿੰਨੀ ਸਭਾਵਾਂ ਜਾਓਗੇ ਸਾਰੇ ਪਾਸੇ?
ਭੱਠਾ ਸਾਹਿਬ ਜਾਵਾਂਗੇ ਅਸੀਂ ਹੁਣ, ਜਿਵੇਂ ਕਿ ਕੱਲ੍ਹ ਤੋਂ ਸ਼ੁਰੂ ਹੋ ਜਾਏਗੀ ਭੱਠਾ ਸਾਹਿਬ ਹੋਵਾਂਗੇ, ਅਤੇ ਬਾਹਮਣ ਮਾਜਰਾ ਸਟਾਰਟ ਹੋ ਜੀ ਸਭਾ, ਉੱਥੇ ਵੀ ਜਾਵਾਂਗੇ ਆਪਾਂ ਹੈ ਨਾ ਇਹ ਚੀਜ਼।
ਠੀਕ ਹੈ। ਹੂੰ ਠੀਕ ਹੈ ਜੀ।
ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਜਿੱਥੇ ਕਿ ਭੱਠਾ ਸਾਹਿਬ ਦੀ ਸਭਾ ਹੋਵੇ ਜਾਂ ਚਮਕੌਰ ਸਾਹਿਬ, ਫਤਿਹਗੜ੍ਹ ਸਾਹਿਬ, ਸ਼ਹੀਦੀ ਦੁਰਾਵਾਂ ਦਾ। ਅਗਰ ਤੁਹਾਨੂੰ ਫਾਸਟ khalsa ਫੂਡ ਰਾਊਂਡ ਝੰਜੇੜੀ ਦੇ ਇਹ ਵੀਰ ਨੇ ਤੇ ਇਹ ਕੰਮ ਕਰਦੇ ਨੇ, ਸੱਚੀ ਸੁੱਚੀ ਕਿਰਤ ਕਰਦੇ ਨੇ, ਪਰ ਕਿਤੇ ਨਾ ਕਿਤੇ ਦੂਜੀ ਜੋ ਤਸਵੀਰ ਹੈ ਉਹ ਜ਼ਿਆਦਾ ਉਹ ਜੇ ਆਪਾਂ ਕਹਿ ਸਕਦੇ ਹਾਂ ਵੀ ਉੱਥੇ ਜ਼ਿਆਦਾ ਭੀੜ ਲੱਗੀ ਉਸ ਇਹਨਾਂ ਕੋਲ ਵਿਚਾਰਿਆਂ ਕੋਲ ਕੋਈ ਨਹੀਂ ਸੀਗਾ। ਸਗੋਂ ਪੰਜਾਬ ਦੇ ਨਿਵਾਸੀ ਨੇ, ਪੰਜਾਬ ਦੇ ਸਾਰਾ ਕੁਝ ਆਧਾਰ ਕਾਰਡ ਹੈ, ਸਾਰਾ ਕੁਝ। ਵੀਰ ਹੋਣੀ ਸਾਡੇ ਨਾਲ ਮੌਜੂਦ ਨੇ, ਇੰਦਰਜੀਤ ਹੋਣੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ ਜੀ।
ਬਾਈ, ਕਿਵੇਂ ਦੇਖਦੇ ਹੋ ਉਰੇ ਜਦੋਂ ਆਪਾਂ ਲੰਘ ਰਹੇ ਤੇ ਕਿਵੇਂ ਦੇ ਹਾਲਾਤ ਸੀਗੇ ਉਰੇ?
ਵੀਰੇ, ਉਰੇ ਹਾਲਾਤ ਤੁਹਾਨੂੰ ਪਤਾ ਹੀ ਆ, ਪੰਜਾਬੀਆਂ ਦੇ ਜ਼ਮੀਰ ਮਰੇ ਹੋਏ ਆ। ਫੇਰ ਪੰਜਾਬੀ ਪੰਜਾਬੀ ਨੂੰ ਕਹਿੰਦਾ ਵਾ ਵੀ ਤੁਸੀਂ ਕੰਮ ਨਹੀਂ ਕਰਕੇ ਰਾਜੀ ਪੰਜਾਬੀ ਆ। ਹੁਣ ਗੁਰਸਿੱਖ ਵੀਰ ਤੇ ਭੈਣ ਕੰਮ ਕਰਦੇ, ਆਪਦਾ ਰੋਜ਼ਗਾਰ ਕਰਦੇ ਆ। ਦੇਖੋ ਰੇਹੜੀ ਖਾਲੀ ਪਈ ਆ ਇਹਨਾਂ ਦੀ, ਕੋਈ ਰੇਹੜੀ ਤੇ ਨਹੀਂ ਹੈਗਾ। ਤੇ ਬਾਕੀ ਤੁਸੀਂ ਪ੍ਰਵਾਸੀਆਂ ਦੀ ਭਈਆਂ ਦੀਆਂ ਰੇਹੜੀਆਂ ਦੇਖ ਲਓ, ਭਰੀਆਂ ਹੋਈਆਂ ਨੇ। ਲੋਕ ਆਪਣੇ ਪੰਜਾਬੀ ਪੱਗਾਂ ਸਿਰ 'ਚ ਫਸਾ ਕੇ, ਆਪਣਾ ਜ਼ਮੀਰ ਮਾਰ ਕੇ ਭਈਆਂ ਦਾ ਗੰਦ ਖਾਣ ਤਾਂ ਜਾਂਦੇ ਆ, ਸਾਫ ਸੁਥਰੀ ਪੰਜਾਬੀ ਦੀ ਚੀਜ਼ ਨਹੀਂ ਖਾਣ ਜਾਣਾ। ਤੇ ਇੱਕ ਗੱਲ ਹੋਰ ਆ, ਤੁਸੀਂ
ਬਾਈ ਨੇ ਇੱਕ ਬੜੀ ਸੋਹਣੀ ਗੱਲ ਕਹੀ, ਕਹਿੰਦਾ ਸੀ ਜਿਹੜਾ ਤਵੇ ਵਾਲਾ ਬਰਗਰ ਹੈ ਲੋਕ 40 ਦਿੰਦੇ ਨੇ, ਅਸੀਂ 25 ਦਾ ਲਾਇਆ ਹੋਇਆ, ਅੱਧ ਤੋਂ ਵੀ ਅੱਧ ਰੇਟ ਤੋਂ ਥੱਲੇ।
ਭਾਈ ਲੋਕਾਂ ਨੂੰ ਨਾ ਪੈਸਿਆਂ ਤੱਕ, ਜਿਹੜੇ ਪੰਜਾਬੀ ਨੇ ਨਾ ਇਹ ਇੰਨੀ ਹਨਾ ਆਪਣੇ ਪੰਜਾਬੀ ਨਾਲ ਹੀ ਇੰਨੀ ਜੈਲਸ ਕਰਦੇ, ਇਹਨਾਂ ਨੂੰ ਰੇਟ ਤਾਂ ਕੋਈ ਗਲਤ ਨਹੀਂ। ਇਹੀ ਬਰਗਰ ਚਾਹੇ bahiya 100 ਦਾ ਦੇ ਦੇਵੇ, ਇਹਨਾਂ ਨੇ ਉਹ ਵੀ ਖਾਣਾ ਪੰਜਾਬੀਆਂ ਨੇ। ਬਸ ਇਹਨਾਂ ਨੂੰ ਆਏ ਆ ਵੀ ਪੰਜਾਬੀ ਨਾ ਉੱਪਰ ਉੱਠ ਖੜੇ, ਆਪਾਂ ਪੰਜਾਬੀ ਤੋਂ ਚੀਜ਼ ਨਹੀਂ ਖਾਣੀ, ਅਸੀਂ ਗੰਦ ਖਾਣਾ ਵਾ। ਜਿਹਨੂੰ ਗੰਦ ਖਾਣ ਦੀ ਆਦਤ ਪੈ ਜਾਵੇ, ਉਹਨੂੰ ਜਿੰਨੀ ਮਰਜ਼ੀ ਸਫਾਈ ਵਾਲੀ ਚੀਜ਼ ਦੇ ਦਿਓ, ਉਹਨੇ ਗੰਦ ਤੇ ਹੀ ਡਿੱਗਣਾ ਜਾ ਕੇ। ਤੇ ਆ ਤੁਸੀਂ ਇੱਕ ਗੱਲ ਹੋਰ ਦੇਖੋ, ਇੱਕ ਆ ਇੱਧਰ ਲੱਗੀ ਹੋਈ ਆ ਦੁਕਾਨ, ਆ ਦਿਖਾਇਓ, ਠੀਕ ਆ, ਕੋਈ ਜਗ੍ਹਾ ਨਹੀਂ ਲੰਘਣ ਨੂੰ। ਇੱਕ ਆਹ ਬਈਏ ਨੇ ਲਾਈ ਹੋਈ ਆ ਰੇਹੜੀ ਆਪਦੀ, ਇਹ ਜਮਾਂ ਹੀ ਉਰੇ ਉੱਪਰ ਚਾੜ ਕੇ ਲਾਈ ਹੋਈ ਸੀ, ਨਾ ਉੱਧਰ ਦੀ ਕੋਈ ਰਸਤਾ ਸੀ, ਨਾ ਇੱਧਰ ਦੀ ਕੋਈ ਰਸਤਾ ਸੀਗਾ।
ਗਾਹਕ ਜਾਊ ਕਿੱਥੋਂ?
ਗਾਹਕ ਜਾਊ ਕਿੱਥੋਂ? ਤੇ ਅਸੀਂ ਜਦੋਂ ਇਹਨੂੰ ਕਿਹਾ ਬਈ ਤੂੰ ਰੇਹੜੀ ਥੋੜੀ ਜਿਹੀ ਉੱਧਰ ਨੂੰ ਕਰ ਬਈ ਹਨਾ, ਇਹਨਾਂ ਦੇ ਕੋਈ ਗਾਹਕ ਨਹੀਂ ਹੈਗੇ, ਸਾਡੇ ਨਾਲ ਆਕੜਨ ਲੱਗ ਗਿਆ। ਕਹਿੰਦਾ ਮੈਂ ਨਹੀਂ ਕਰਨਾ, ਮੈਂ ਪਹਿਲਾਂ ਖੜਾ ਸੀ ਆਇਆ ਸਾਡੇ ਪੰਜਾਬ।
ਪੁਲਿਸ ਵਾਲੇ ਵੀ ਬੁਲਾ ਲਿਆ ਤਾਂ ਹੁਣ।
ਹਾਂ, ਮੈਂ ਤੁਹਾਨੂੰ ਦੱਸਦਾ, ਤੇ ਅਸੀਂ ਇਹਨੂੰ ਜਦੋਂ ਕਿਹਾ, ਥੋੜ੍ਹਾ ਜਿਹਾ ਪਿਆਰ ਨਾਲ ਸਮਝਾਇਆ, ਨਹੀਂ ਮੰਨਿਆ, ਅਸੀਂ ਘੂਰ ਕੇ ਕਿਹਾ, ਇਹ ਸਾਡੇ ਨਾਲ ਆਕੜੇ ਜਾ ਕੇ ਪੁਲਿਸ ਨੂੰ ਬੁਲਾ ਲਿਆਇਆ। ਕਹਿੰਦਾ ਮੈਂ ਤਾਂ ਪਹਿਲਾਂ ਮੈਂ ਤਾਂ ਆਈਂ ਖੜੂ, ਮੈਂ ਨਹੀਂ ਕਰਨੀ। ਦੇਖੋ ਸਾਡੇ ਪੰਜਾਬ 'ਚ ਆ ਕੇ ਇਹ ਸਾਲੇ ਦੋ ਕੌੜੀ ਦੇ ਭਈਏ ਸਾਡੇ ਤੇ ਹੀ ਰੋਹ ਮਾਰਦੇ ਨੇ। ਫਿਰ ਜੇ ਅਸੀਂ ਇਹਨਾਂ ਦੀ ਛਿੱਤਰ ਪਰੇਡ ਕਰੀਏ, ਫਿਰ ਸਾਡੇ ਪੰਜਾਬੀ ਕਹਿੰਦੇ ਨੇ ਤੁਸੀਂ ਗਰੀਬ ਕੁੱਟਤਾ। ਕਿੱਥੋਂ ਗਰੀਬ, ਆਕੜ ਤਾਂ ਇੰਨੀ ਚੱਕੀ ਫਿਰਦੇ ਆ, ਉਹਨੂੰ ਰੋਜ਼ਗਾਰ ਨਹੀਂ ਕਰਨ ਦੇਣਾ, ਆਪਦਿਆਂ ਦਾ ਸੋਚਦੇ ਆ। ਕਹਿੰਦਾ ਉਹਦਾ ਨਹੀਂ ਵਿਕਣਾ, ਉਹ ਬੈਠਾ ਇੱਕ ਹੋਰ ਉਹਦਾ। ਇਹਨੇ ਸੋਚਿਆ ਇਹਨਾਂ ਬਾਰੇ ਜੈਲਸ ਕਰਦੇ ਨੇ। ਇਹਨਾਂ ਦੇ ਤਾਂ ਬਾਈ ਜਿੰਨਾ ਛਿੱਤਰ ਹੋ ਸਕਦਾ ਉਨਾ ਫੇਰੋ, ਸਾਲਿਆਂ ਤੋਂ ਗੰਦ ਖਾਣਾ ਹਟ ਜਾਓ, ਨਹੀਂ ਪੰਜਾਬੀ ਤੁਹਾਡਾ ਜਮਾ ਹੀ ਜ਼ਮੀਰ ਮਰਿਆ ਹੋਇਆ, ਜਿੱਥੇ ਮਰਜ਼ੀ ਭੱਜ ਲਓ, ਫਿਰ ਤੁਹਾਡੇ ਦੇ ਰਾਜ ਇੰਨਾ ਹੀ ਨਹੀਂ ਖਾਣਾ, ਤੁਹਾਡੇ ਛਿੱਤਰ ਮਾਰ ਕੇ ਖਵਾਉਣਗੇ। ਆ ਤਾਂ ਤੁਸੀਂ ਆਪ ਗੰਦ ਖਾਣ ਜਾਂਦੇ ਹੋ, ਫਿਰ ਛਿੱਤਰ ਮਾਰ ਕੇ ਖਾਣਗੇ।
ਮੁਲਾਜ਼ਮ ਵੀਰ ਕੀ ਕਹਿੰਦੇ ਆਪਣੇ ਉਰੇ ਆਏ ਤੇ?
ਚਲ ਮੁਲਾਜ਼ਮਾਂ ਨੇ ਆਪਣਾ ਸਹਿਯੋਗ ਕੀਤਾ, ਆਪਾਂ ਨੂੰ ਕੁਛ ਨਹੀਂ ਕਿਹਾ। ਉਹਨਾਂ ਨੇ ਇਹਨੂੰ ਹੀ ਕਿਹਾ ਵੀ ਤੂੰ ਆਪਦੀ ਪਰਾਂ ਕਰ, ਵੀ ਸਹੀ ਗੱਲ ਆ ਵੀ ਹਾਂ, ਰੋਜ਼ਗਾਰ ਕਰਨਾ।
ਉਰੇ ਰੋਜ਼ਗਾਰ ਸਾਰਿਆਂ ਨੇ ਕਰਨਾ ਕਿਤੇ ਨਾ ਕਿਤੇ, ਇਹ ਹੈ ਹੀ ਨਹੀਂ ਦੇ ਰੋਜ਼ਗਾਰ। ਇਹ ਆਪਣੀ ਜਿਹੜੀ ਸ਼ਹੀਦੀ ਸਭਾਵਾਂ, ਇਹ ਮੇਲੇ ਨਹੀਂ ਸੀਗੇ, ਇਹ ਬਣਾਏ ਗਏ ਆ, ਕਹਿਣਾ ਕਹਿਣਾ ਕਿਤੇ ਨਾ ਕਿਤੇ ਪੇਸ਼ ਕੀਤੇ ਗਏ ਆ।
ਹਾਂ, ਹੁਣ ਇੱਕ ਇਹ ਵੀ ਗੱਲ ਵੱਡੀ ਆ, ਤੁਹਾਨੂੰ ਅੱਗੇ ਜਾ ਕੇ ਦਿਖਾਉਣਾ। ਗੁਰੂ ਘਰ ਦੇ ਗੇਟਾਂ ਦੇ ਮੂਹਰੇ ਬਿਲਕੁਲ ਟੋਪੀਆਂ ਵਿਕ ਰਹੀਆਂ ਨੇ, ਜਿਹਦੀ ਗੱਲ ਪਿੱਛੇ ਸਾਡੇ ਗੁਰੂਆਂ ਨੇ ਇੰਨੀਆਂ ਸ਼ਹੀਦੀਆਂ ਦਿੱਤੀਆਂ, ਇੰਨੀਆਂ ਕੁਰਬਾਨੀਆਂ ਕੀਤੀਆਂ, ਪੱਗ ਕਰਕੇ, ਆਪਣੇ ਦਸਤਾਰ ਦਮਾਲੇ ਕਰਕੇ, ਉਹਨਾਂ ਨੂੰ ਪਰਾਂ ਛੱਡ ਕੇ ਇਹਨਾਂ ਨੇ ਗੁਰਦੁਆਰੇ ਦੇ ਗੇਟਾਂ ਦੇ ਵਿੱਚ ਟੋਪੀਆਂ ਦੀਆਂ ਦੁਕਾਨਾਂ ਰੇਹੜੀਆਂ ਲਾਈਆਂ ਵੀ ਟੋਪੀ ਲਓ, ਵੀ ਆਪਦੀ ਦਸਤਾਰ ਰਹਿਣ ਦਿਓ, ਲਾਹ ਦਿਓ, ਟੋਪੀਆਂ ਲਓ ਤੁਸੀਂ। ਤੇ ਕਮੇਟੀਆਂ ਵਾਲੇ ਵੀ ਪੈਸੇ ਪਿੱਛੇ ਇੰਨਾ ਮਰ ਗਏ, ਇਹਨਾਂ ਨੂੰ ਕੋਈ ਉਹ ਨਹੀਂ ਹੈਗਾ ਮਰਿਆਦਾ ਤੱਕ। ਇਹਨਾਂ ਨੇ ਟੋਪੀਆਂ ਸ਼ਰੇਆਮ ਵਿਕਣ ਲਾਈਆਂ ਹੋਈਆਂ ਇੱਥੇ, ਖਿਡੌਣੇ ਆ, ਪੀਪਣੀਆਂ। ਦੱਸੋ ਇੱਥੇ ਖੁਸ਼ੀ ਦਾ ਮੇਲਾ, ਇਹਦੀ ਬੁੜੀ ਦਾ ਵਿਆਹ ਚੱਲਦਾ ਉਰੇ ਬਈ ਇਹਨੇ ਪੀਪਣੀਆਂ ਲਾਈਆਂ ਹੋਈਆਂ ਨੇ। ਸ਼ਹੀਦੀ ਦਿਹਾੜੇ ਚੱਲਦੇ ਆ, ਜੇ ਤੁਹਾਡਾ ਕੋਈ ਬੱਚਾ ਮਰੇ ਤੁਸੀਂ ਪੀਪਣੀਆਂ ਵੇਚੋਗੇ? ਇੱਥੇ ਸ਼ਹੀਦੀ ਦਿਹਾੜੇ ਚੱਲਦੇ।
ਐਸਜੀਪੀਸੀ ਦੇ ਅੰਦਰ ਹੈ, ਐਸਜੀਪੀਸੀ ਕਦੇ ਨਹੀਂ ਸੋਚਦੀ ਇਸ?
ਐਸਜੀਪੀਸੀ ਦਾ ਪੈਸੇ ਤੱਕ ਮਤਲਬ ਆ, ਇਹਨਾਂ ਤੋਂ ਪੈਸੇ ਲੈ ਲੈਣੇ ਉਹਨਾਂ ਨੇ ਸ਼ਾਮ ਨੂੰ ਵੀ ਹਾਂ ਤੁਸੀਂ ਖੜੇ ਸੀ, ਇੰਨੇ ਇੰਨੇ ਪੈਸੇ ਦੇ ਦਿਓ, ਉਹਨਾਂ ਨੂੰ ਕੀ ਚੱਕਰ ਆ? ਉਹਨਾਂ ਦੇ ਆਪਦੇ ਕਦੀ ਆ ਘਰ ਭਰੇ ਹੋਏ, ਆਪਦੇ ਢਿੱਡ ਭਰਦੇ, ਆਪਦੇ ਬੱਚੇ ਬਾਹਰ ਸੈੱਟ ਨੇ ਸਾਰਿਆਂ ਦੇ, ਉਹਨਾਂ ਨੂੰ ਕੀ ਚੱਕਰ ਆ? ਇਹ ਤਾਂ ਜਿੱਦਣ ਆਪਦਾ ਮਰੂਗਾ ਨਾ, ਉਦਣ ਅਸੀਂ ਵੇਚਾਂਗੇ ਜਾ ਕੇ ਗੇਟਾਂ ਮੂਹਰੇ ਪੀਪਣੀਆਂ, ਟੋਪੀਆਂ, ਖਿਡੌਣੇ, ਫੇਰ ਅਸੀਂ ਪੁੱਛਾਂਗੇ ਵੀ ਹਾਂ ਕੀ ਬੀਤਦੀ ਆ ਤੁਹਾਡੇ ਤੇ।
gursikh joda ਬਾਰੇ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ ਜਿਹੜੀਆਂ ਵੀਡੀਓ ਦੇਖ ਰਹੀਆਂ?
ਸੰਗਤ ਨੂੰ ਹੱਥ ਜੋੜ ਕੇ ਬੇਨਤੀ ਆ, ਉਹ ਦੇਖੋ ਬੀਬੀ ਤੇ ਆਪਣਾ ਵੀਰ ਨੰਗੇ ਪੈਰੀ ਖੜ ਕੇ ਆਪਣੀ ਕਿਰਤ ਕਰਨ ਲੱਗੇ ਹੋਏ ਆ, ਜਿੱਥੇ ਤੱਕ ਦੀ ਮਰਿਆਦਾ ਦੇਖੋ, ਨਹੀਂ ਤਾਂ ਹਨਾ ਆਪਾਂ ਰਸੋਈ 'ਚ ਬੂਟ ਜੁੱਤੀਆਂ ਪਾ ਕੇ ਜਾਂਦੇ ਨਹੀਂ ਹੈਗੇ। ਆਹ ਦੇਖੋ ਆਪਣੀ ਕਿਰਤ ਤੇ ਨੰਗੇ ਪੈਰੀ ਖੜੇ ਨੇ ਤੇ ਆਪਣੇ ਪੰਜਾਬੀਆਂ ਨੂੰ ਵੀ ਸਹਿਯੋਗ ਦੇਣ। ਤੇ ਬਾਕੀ ਹੁਣ ਚਲੋ ਉਹਨਾਂ ਦਾ ਜ਼ਮੀਰ ਤਾਂ ਪੰਜਾਬੀ ਨੇ ਮਰੇ ਹੋਏ ਆ, ਫੇਰ ਵੀ ਆਪਾਂ ਹੱਥ ਜੋੜ ਕੇ ਬੇਨਤੀ ਕਰਦੇ ਆ ਕਿ ਵੱਧ ਤੋਂ ਵੱਧ ਵੀਰ ਤੇ ਭੈਣ ਦਾ ਸਹਿਯੋਗ ਕਰਨ, ਜਿੰਨਾ ਹੋ ਸਕੇ ਇਹਨਾਂ ਦਾ ਸਾਥ ਦੇਣ, ਕਿਉਂਕਿ ਆਪਣੀ ਧਰਤੀ ਦੇ ਜੰਮੇ ਪਲੇ ਗੁਰੂ ਦੇ ਪੁੱਤਰ ਨੇ, ਗੁਰੂ ਦੇ ਨਾਲ ਮਰਿਆਦਾ ਚੱਲਣ ਵਾਲੇ ਨੇ, ਸਫਾਈ ਨਾਲ ਚੀਜ਼ ਦਿੰਦੇ ਨੇ ਤੇ ਵੱਧ ਤੋਂ ਵੱਧ ਇਹਨਾਂ ਦਾ ਸਹਿਯੋਗ ਕਰੋ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।
ਸੋ ਵੀਰ ਹੁਣਾਂ ਨਾਲ ਇੱਕ ਵਾਰੀ ਗੱਲਬਾਤ ਕਰਦੇ ਹਾਂ, ਨਾਮ ਪੁੱਛਦੇ ਹਾਂ। ਹਾਂਜੀ ਵੀਰ, ਵਾਹਿਗੁਰੂ ਜੀ khalsa, ਵਾਹਿਗੁਰੂ ਜੀ ਕੀ ਫਤਿਹ। ਬਾਈ ਨਾਮ ਕੀ ਇੱਕ ਵਾਰੀ ਆਪਣਾ ਦੱਸ ਦਿਓ।
ਦਾਸ ਦਾ ਨਾਮ ਹੈਗਾ ਅਮਰਜੀਤ ਸਿੰਘ ਹੈ ਜੀ।
ਹਾਂਜੀ, ਤੇ ਫੋਨ ਨੰਬਰ ਦੱਸ ਦਿਓ।
ਫੋਨ ਨੰਬਰ ਹੈਗਾ 8264861484। ਹਾਂਜੀ।
ਤੇ ਹੁਣ ਬਰਗਰ ਤਿਆਰ ਕੀਤੇ ਜਾ ਰਹੇ ਨੇ ਬੜੀ?
ਬਰਗਰ ਤਿਆਰ ਕੀਤੇ ਜਾ ਰਹੀ ਜੀ ਹੁਣ।
ਠੀਕ ਹੈ।
ਹਾਂਜੀ।
ਠੀਕ ਹੈ। ਸੋ ਬਹੁਤ ਖੁਸ਼ੀ ਹੋਈ ਬਾਈ ਤੁਹਾਨੂੰ ਮਿਲ ਕੇ, ਤੁਸੀਂ ਗੁਰਸਿੱਖ ਹੋ ਨਾ, ਇੱਥੇ ਇਹ ਮਤਲਬ ਕਿ ਕਿਰਤ ਕਰ ਰਹੇ ਹੋ। ਕਿਤੇ ਨਾ ਕਿਤੇ ਆਪਾਂ ਦੇਖਦੇ ਹਾਂ ਅੱਜ ਕੱਲ੍ਹ ਨਸ਼ਿਆਂ ਦੇ ਵਿੱਚ ਤੁਹਾਨੂੰ ਪਤਾ ਨੌਜਵਾਨ ਮੁੰਡੇ ਕੁੜੀਆਂ ਦਾ ਬਹੁਤ ਬੁਰਾ ਹਾਲ, ਪਰ ਕਿਤੇ ਨਾ ਕਿਤੇ ਤੁਸੀਂ ਗੁਰਸਿੱਖੀ ਸਾਂਭੀ ਹੋਈ ਹੈ ਹਨਾ। ਬਹੁਤ ਬਹੁਤ ਧੰਨਵਾਦ ਬਾਈ।
ਠੀਕ ਹੈ ਵੀਰ, ਤੁਹਾਡੇ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ khalsa, ਵਾਹਿਗੁਰੂ ਜੀ ਕੀ ਫਤਿਹ।